ਸਤਾਰਾਂ ਸੌ ਅਠਾਰਾਂ ਨੂੰ ਪਿੰਡ ਆਹਲੂ, ਜ਼ਿਲ੍ਹਾ ਲਾਹੌਰ ਵਿੱਚ ਇੱਕ ਬੱਚੇ ਦਾ ਜਨਮ ਹੋਇਆ। ਉਸ ਦੇ ਪਿਤਾ ਜੀ ਦਾ ਨਾਮ ਸੀ ਬਦਰ ਸਿੰਘ ਅਤੇ ਮਾਤਾ ਜੀ ਦਾ ਨਾਮ ਸੀ ਜੀਵਨ ਕੌਰ। ਇਹ ਬੱਚਾ ਅੱਗੇ ਜਾ ਕੇ ਸਿੱਖ ਕੌਮ ਦਾ ਮਸ਼ਹੂਰ ਸਰਦਾਰ ਬਣਿਆ, JassaSinghAhluwalia। ਬਚਪਨ ਤੋਂ ਹੀ ਉਹ ਬਹੁਤ ਤੇਜ਼ ਤਰਾਰ, ਸਚਚਰਿੱਤਰ ਅਤੇ ਨਿੱਡਰ ਸੀ। ਛੋਟੀ ਉਮਰ ਵਿੱਚ ਹੀ ਉਸ ਦੀ ਆਵਾਜ਼ ਵਿੱਚ ਦਲੇਰੀ ਤੇ ਅੱਖਾਂ ਵਿੱਚ ਚਮਕ ਦਿਖਦੀ ਸੀ। ਉਸ ਦੀ ਮਾਤਾ ਜੀ ਨੇ ਉਸ ਨੂੰ ਗੁਰੂ ਦੀ ਬਾਣੀ ਨਾਲ ਜੋੜਿਆ ਤੇ ਪਿਤਾ ਜੀ ਨੇ ਉਸ ਨੂੰ ਘੋੜਸਵਾਰੀ ਤੇ ਤਲਵਾਰਬਾਜ਼ੀ ਸਿਖਾਈ। ਜਦੋਂ ਕੁਝ ਵੱਡਾ ਹੋਇਆ ਤਾਂ ਮਾਤਾ ਜੀ ਉਸ ਨੂੰ ਭਾਈ ਮਨੀ ਸਿੰਘ ਜੀ ਦੇ ਕੋਲ ਅੰਮ੍ਰਿਤਸਰ ਲੈ ਗਈ। ਉੱਥੇ ਉਸਨੇ ਧਰਮ, ਗੁਰਬਾਣੀ ਤੇ ਸ਼ਸਤਰ ਵਿੱਦਿਆ ਦੀ ਸਿੱਖਿਆ ਲਈ। ਉਸ ਦੀ ਬਹਾਦਰੀ ਤੇ ਨਿਮਰਤਾ ਵੇਖ ਕੇ ਉਸ ਨੂੰ ਸਿੱਖ ਜਥਿਆਂ ਵਿੱਚ ਜੁੜਨ ਦਾ ਮੌਕਾ ਮਿਲਿਆ। ਉਸ ਸਮੇਂ ਪੰਜਾਬ ਮੁਗਲਾਂ ਤੇ ਅਫਗਾਨੀਆਂ ਦੀਆਂ ਲੁੱਟ ਖਸੋਟਾਂ ਨਾਲ ਤਬਾਹ ਹੋ ਰਿਹਾ ਸੀ। ਸਿੱਖਾਂ ਦੇ ਗਰੁੱਪਾਂ ਨੂੰ ਮਿਸਲਾਂ ਕਿਹਾ ਜਾਂਦਾ ਸੀ। ਜੱਸਾ ਸਿੰਘ ਵੀ ਆਹਲੂਵਾਲੀਆ ਮਿਸਲ ਨਾਲ ਜੁੜਿਆ ਅਤੇ ਕੁਝ ਹੀ ਸਾਲਾਂ ਵਿੱਚ ਆਪਣੇ ਗਿਆਨ, ਨਿਰਭੀਕਤਾ ਤੇ ਯੋਧਾ ਕਲਾ ਕਾਰਨ ਸਾਰਿਆਂ ਦਾ ਸਿਖਰ ਬਣ ਗਿਆ। ਸਤਾਰਾਂ ਸੌ ਅਠਤਾਲੀ ਵਿੱਚ ਸਿੱਖ ਸਰਦਾਰਾਂ ਨੇ ਮਿਲ ਕੇ ਉਸ ਨੂੰ ਸਰਬੱਤ ਖਾਲਸਾ ਦਾ ਮੁਖੀ ਚੁਣਿਆ। ਇਹੋ ਉਹ ਮੋੜ ਸੀ ਜਦੋਂ ਸਿੱਖ ਕੌਮ ਨੂੰ ਇੱਕ ਮਜ਼ਬੂਤ ਆਗੂ ਮਿਲਿਆ। ਜੱਸਾ ਸਿੰਘ ਨੇ ਅਨੇਕਾਂ ਜੰਗਾਂ ਵਿੱਚ ਸਿੱਖਾਂ ਦੀ ਅਗਵਾਈ ਕੀਤੀ। ਉਸਨੇ ਕਈ ਵਾਰ ਅਫਗਾਨੀ ਸ਼ਾਸਕ ਅਹਿਮਦ ਸ਼ਾਹ ਅਬਦਾਲੀ ਨੂੰ ਟੱਕਰ ਦਿੱਤੀ। ਕਈ ਵਾਰ ਸਿੱਖਾਂ ਨੂੰ ਵੱਡੇ ਨੁਕਸਾਨ ਵੀ ਝੱਲਣੇ ਪਏ, ਪਰ ਹਰ ਵਾਰ ਉਹ ਹੋਰ ਵੀ ਮਜ਼ਬੂਤ ਹੋ ਕੇ ਉੱਠੇ। ਸਭ ਤੋਂ ਵੱਡੀ ਗੱਲ ਇਹ ਸੀ ਕਿ ਜਦੋਂ ਵੀ ਦਿੱਲੀ ਜਾਂ ਪੰਜਾਬ ਦੇ ਲੋਕਾਂ ਉੱਤੇ ਜ਼ੁਲਮ ਹੁੰਦਾ ਸੀ, ਜੱਸਾ ਸਿੰਘ ਆਪਣੀ ਫੌਜ ਲੈ ਕੇ ਲੋਕਾਂ ਦੀ ਰੱਖਿਆ ਲਈ ਖੜ੍ਹਾ ਹੋ ਜਾਂਦਾ ਸੀ। ਸਤਾਰਾਂ ਸੌ ਇਕਾਹਠ ਵਿੱਚ ਪਾਣੀਪਤ ਦੀ ਤੀਜੀ ਲੜਾਈ ਤੋਂ ਬਾਅਦ ਜਦੋਂ ਅਫਗਾਨੀਆਂ ਨੇ ਲੱਖਾਂ ਲੋਕਾਂ ਨੂੰ ਕੈਦ ਕਰਕੇ ਕਾਬੁਲ ਵੱਲ ਲਿਜਾਣਾ ਸ਼ੁਰੂ ਕੀਤਾ, ਤਦ ਜੱਸਾ ਸਿੰਘ ਆਹਲੂਵਾਲੀਆ ਨੇ ਰਾਤ ਨੂੰ ਹੀ ਹਮਲਾ ਕਰਕੇ ਹਜ਼ਾਰਾਂ ਹਿੰਦੂ ਤੇ ਮੁਸਲਮਾਨ ਕੈਦੀਆਂ ਨੂੰ ਆਜ਼ਾਦ ਕਰਵਾਇਆ। ਇਸ ਕਾਰਨ ਉਹ ਬੰਦੇ ਛੁਡਾਉਣ ਵਾਲੇ ਦੇ ਨਾਂ ਨਾਲ ਮਸ਼ਹੂਰ ਹੋਏ। ਜੱਸਾ ਸਿੰਘ ਦੇ ਸ਼ੂਰਵੀਰਤਾ ਭਰੇ ਕੰਮਾਂ ਵਿੱਚੋਂ ਇੱਕ ਸੀ ਦਿੱਲੀ ਤੇ ਚੜ੍ਹਾਈ। ਕਈ ਵਾਰ ਸਿੱਖ ਦਿੱਲੀ ਤੱਕ ਪਹੁੰਚੇ ਤੇ ਲਾਲ ਕਿਲ੍ਹੇ ਉੱਤੇ ਨਿਸ਼ਾਨ ਸਾਹਿਬ ਲਹਿਰਾਇਆ। ਇਹ ਉਹ ਮਾਣ ਸੀ ਜਿਸ ਨੇ ਸਿੱਖ ਕੌਮ ਨੂੰ ਸਾਬਤ ਕੀਤਾ ਕਿ ਉਹ ਹੁਣ ਗੁਲਾਮ ਨਹੀਂ ਰਹੇ। JassaSinghAhluwalia ਦੀ ਜ਼ਿੰਦਗੀ ਸਿਰਫ ਜੰਗਾਂ ਤੱਕ ਹੀ ਸੀਮਿਤ ਨਹੀਂ ਸੀ। ਉਹ ਇੱਕ ਨਿਮਰ, ਧਰਮ ਪ੍ਰੇਮੀ ਤੇ ਲੋਕ ਹਿਤੈਸ਼ੀ ਆਗੂ ਵੀ ਸਨ। ਉਹਨੇ ਗੁਰਦੁਆਰਿਆਂ ਦੀ ਸੰਭਾਲ ਲਈ ਕੰਮ ਕੀਤਾ, ਲੋਕਾਂ ਦੇ ਦੁੱਖ ਦਰਦ ਵੰਡੇ ਤੇ ਹਮੇਸ਼ਾ ਗੁਰੂ ਸਾਹਿਬਾਂ ਦੀ ਰਾਹੀਂ ਸਿੱਖੀ ਤੇ ਮਨੁੱਖਤਾ ਦੀ ਸੇਵਾ ਕੀਤੀ। ਤੇਈ ਅਕਤੂਬਰ ਸਤਾਰਾਂ ਸੌ ਤਿਰਾਸੀ ਨੂੰ ਅੰਮ੍ਰਿਤਸਰ ਵਿੱਚ ਉਹ ਆਪਣੀ ਧਰਤੀ ਨੂੰ ਅਲਵਿਦਾ ਕਹਿ ਗਏ, ਪਰ ਉਹਦੀ ਜ਼ਿੰਦਗੀ ਸਿੱਖ ਕੌਮ ਲਈ ਪ੍ਰੇਰਣਾ ਬਣ ਗਈ। ਵਕਫਾ ਵਕਫਾ। JassaSinghAhluwalia ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇ ਹੌਸਲਾ, ਇਕਤਾ ਤੇ ਧਰਮ ਨਾਲ ਕੰਮ ਕੀਤਾ ਜਾਵੇ ਤਾਂ ਵੱਡੇ ਤੋਂ ਵੱਡਾ ਜ਼ਾਲਮ ਵੀ ਝੁਕਣਾ ਪੈਂਦਾ ਹੈ।